ਵੋਟਾਂ ਵਾਸਤੇ ਕਿ ਵੋਟਾਂ ਕੋਈ ਆ ਰਹੀਆਂ ਨੇ। ਵੋਟਾਂ ਅਸੀਂ ਵੀ ਸੁਣਿਆ ਸੀ ਵੋਟਾਂ ਆ ਰਹੀਆਂ ਨੇ, ਤੇ ਵੋਟਾਂ ਦੇ ਨਾਲ ਨਾਲ ਜਿਹੜਾ ਵਿਵਾਦ ਹੁੰਦਾ ਉਹ ਜਗਰਾਉਂ ਵਾਲੀ ਸਾਈਡ ਕਹਿੰਦੇ ਫੇਰ ਪੈ ਗਿਆ ਜੀ।
ਵਾਰਡਬੰਦੀ ਹੁੰਦੀ ਹੈ, ਇਹਦੇ ਚ ਹੱਦਬੰਦੀ ਹੁੰਦੀ ਹੈ।
ਹੂੰ ਹੂੰ ਹੂੰ
ਬੂਥ ਤਾਂ ਮਤਲਬ ਕਿ ਉਹ ਹੋ ਗਿਆ ਨਾ, ਪੋਲਿੰਗ ਬੂਥ ਵਾਲਾ ਸਿਸਟਮ ਹੋ ਗਿਆ।
ਜੀ ਜੀ।
ਤਾਂ ਉਹ ਇਹ ਹੁੰਦਾ ਹੈ ਕਿ ਇਲੈਕਸ਼ਨ ਦੀ ਨਾ ਹੱਦਬੰਦੀ ਹੁੰਦੀ ਹੈ, ਡੀਲਿਮਿਟੇਸ਼ਨ ਜਿਸ ਨੂੰ ਆਪਾਂ ਕਹਿ ਦਿੰਦੇ ਆ।
ਹੂੰ ਹੂੰ ਹੂੰ
ਤਾਂ ਉਹਦੇ ਵਿੱਚ ਕੀ ਹੈ ਕਿ ਜਦੋਂ ਵਾਰਡਬੰਦੀ ਕਹਿ ਲਓ ਜਾਂ ਹੱਦਬੰਦੀ ਕਹਿ ਲਓ, ਕਿ ਸਰਕਾਰ ਫਿਰ ਆਪਣੇ ਹਿਸਾਬ ਕਿਤਾਬ ਨਾਲ ਬਣਾਉਂਦੀ ਹੈ। ਇਹਨਾਂ ਦੇ ਆਪਣੇ ਬੰਦੇ ਹੁੰਦੇ ਆ, ਉਹ ਵੇਂਹਦੇ ਆ ਵੀ ਗਲੀ ਦੇ ਇਸ ਪਾਰ ਸਾਡੇ ਬੰਦੇ ਰਹਿੰਦੇ ਆ, ਉਹਨਾਂ ਨੂੰ ਇੱਧਰ ਕਰ ਦਿਓ, ਇਹਨਾਂ ਨੇ ਕਦੇ ਸਾਨੂੰ ਵੋਟ ਨਹੀਂ ਪਾਉਣੀ, ਉਹਨਾਂ ਨੂੰ ਇੱਧਰ ਕਰ ਦਿਓ।
ਹੂੰ ਜੀ।
ਮਤਲਬ ਕਿ ਕੁਝ ਥਾਵਾਂ ਤੋਂ ਐਸੇ ਇਤਰਾਜ਼ ਆ ਰਹੇ ਨੇ ਸਾਹਮਣੇ।
ਹੂੰ ਹੂੰ
ਸ਼ਾਇਦ ਸੁਨਾਮ ਦਾ ਵੀ ਰੌਲਾ ਪੈ ਰਿਹਾ ਸੀ, ਦਾਮਨ ਬਾਜਵਾ ਇੱਕ ਦਿਨ ਕਹਿ ਰਹੇ ਸੀ ਕਿ ਉਹਨਾਂ ਨੇ ਸ਼ਾਇਦ ਲਾਈਵ ਵੀ ਕੀਤਾ ਸੀਗਾ ਇਸ ਮੁਤੱਲਕ। ਤਾਂ ਮਤਲਬ ਕਿ ਉਹ ਹੁੰਦੀ ਹੈ ਵਾਰਡਬੰਦੀ, ਜਿਹੜਾ ਤੁਸੀਂ ਆ ਕੌਂਸਲ ਆਪਣਾ ਮਲੋਟ ਇੱਕ ਤਰ੍ਹਾਂ ਨਾਲ ਕਹਿ ਲਓ ਕੌਂਸਲ ਹੈ, ਠੀਕ ਹੈ ਜੀ, ਇਹਦੇ ਵਾਰਡ ਹੈ ਨਾ, ਫਲਾਣਾ ਕਾਉਂਸਲਰ ਫਲਾਣੇ ਵਾਰਡ ਤੋਂ ਫਲਾਣੇ, ਤਾਂ ਵਾਰਡ ਦੀ ਜਿਹੜੀ ਬਣਤਰ ਹੈ ਉਸ ਨੂੰ ਵਾਰਡਬੰਦੀ ਕਹਿ ਲਓ ਜਾਂ ਹੱਦਬੰਦੀ ਕਹਿ ਲਓ, ਉਹਦਾ ਰੌਲਾ ਜ਼ਰੂਰ ਆ ਕਈ ਸ਼ਹਿਰਾਂ 'ਚ।
ਹੂੰ ਹੂੰ ਜੀ। ਹੂੰ ਜੀ। ਹੂੰ
ਤੇ ਬਾਕੀ ਜਿਹੜੀ ਗੱਲ ਇਲੈਕਸ਼ਨ ਦੀ ਆ, ਇਲੈਕਸ਼ਨ ਫਰਵਰੀ ਦੇ ਵਿੱਚ ਦੇਖੋ ਕੀ ਆ ਕਿ 1 ਜਨਵਰੀ 2026 ਤੋਂ ਤਾਂ ਮਰਦਮਸ਼ੁਮਾਰੀ ਸਟਾਰਟ ਹੋ ਜਾਣੀ ਆ। ਇਸ ਕਰਕੇ 31 ਦਸੰਬਰ ਤੱਕ ਵਾਰਡਬੰਦੀ ਜਾਂ ਹੱਦਬੰਦੀ ਮੁਕੰਮਲ ਕਰਨਾ ਇਹਨਾਂ ਵਾਸਤੇ ਜ਼ਰੂਰੀ ਸੀ।
ਹੂੰ ਜੀ।
ਇਹਨਾਂ ਨੇ ਫਿਰ ਹੁਣ ਕਾਹਲੇ ਪੈਰੋਂ ਕੰਮ ਕੀਤਾ, ਕਿਉਂਕਿ ਇਹ ਜਿਹੜਾ ਇਲੈਕਸ਼ਨ ਸੀਗਾ ਨਾ ਸਰ, ਇਹ ਇਲੈਕਸ਼ਨ ਹੋਣਾ ਸੀਗਾ 2020 ਦੇ ਵਿੱਚ, ਉਦੋਂ ਆ ਗਿਆ ਕੋਵਿਡ, ਫਿਰ ਇਹ ਇਲੈਕਸ਼ਨ ਗਾਂਹ ਕਰਵਾਇਆ ਗਿਆ ਜਾ ਕੇ 21 ਚ, ਠੀਕ ਹੈ ਜੀ।
ਹੂੰ ਹੂੰ ਜੀ।
ਤਾਂ ਹੁਣ ਉਹਦੀ ਮਿਆਦ ਜਿਹੜੀ ਆ ਉਹ ਲਗਭਗ 20 ਫਰਵਰੀ ਨੂੰ ਪੁੱਗ ਜਾਣੀ ਹੈ।
ਹੂੰ
9 ਨਿਗਮ ਹੋ ਗਏ ਇਹਦੇ ਵਿੱਚ ਤੇ 116 ਕੌਂਸਲਾਂ ਜਿਨ੍ਹਾਂ ਦਾ ਇਲੈਕਸ਼ਨ ਜਿਹੜਾ ਹੈ ਉਹ ਸੰਭਾਵੀ ਤੌਰ ਤੇ ਆਪਾਂ ਵੇਖੀਏ ਤੇ ਫਰਵਰੀ 'ਚ ਹੋ ਜਾਏਗਾ।
ਹੂੰ
ਇੱਥੇ ਆਪਣੇ ਪੰਜਾਬ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਕਈ ਸ਼ਹਿਰਾਂ 'ਚ ਜਿਹੜੇ ਇਹਨਾਂ ਦੇ ਮੰਤਰੀ ਹੈ, ਮਸਲਨ ਇੱਥੇ ਬੀਬੀ ਬਲਜੀਤ ਕੌਰ ਦੀ ਟੀਮ, ਉਹਨਾਂ ਨੇ ਬਲਾਕ ਸੰਮਤੀ ਜਿੱਦਾਂ ਹੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਜਿੱਦਾਂ ਹੀ ਫਿਨਿਸ਼ ਕੀਤਾ, ਉਹ ਨਾਲ ਦੀ ਨਾਲ ਇੱਧਰ ਤੁਰ ਪਏ ਸਨ।
ਹੂੰ ਜੀ।
ਤਾਂ ਬਹੁਤ ਸਾਰੇ ਮੰਤਰੀ, ਵਿਧਾਇਕ ਜਾਂ ਆਪੋਜੀਸ਼ਨ ਦੇ ਜਿਹੜੇ ਲੀਡਰ ਹੈ, ਉਹਨਾਂ ਨੇ ਜਿਹੜੇ ਸ਼ਹਿਰੀ ਲੀਡਰ ਆ, ਜਿਨ੍ਹਾਂ ਦੇ ਵਿੱਚ ਮਤਲਬ ਕਿ ਜਿਨ੍ਹਾਂ ਦੀ ਰਾਜਨੀਤੀ 'ਚ ਸ਼ਹਿਰ ਪੈਂਦੇ ਆ, ਕੇਂਦਰ ਉਹਨਾਂ ਦਾ ਸ਼ਹਿਰ ਵੀ ਆ, ਤਾਂ ਉਹ ਲਗਭਗ ਤਿਆਰੀ ਦੇ ਮੋਡ 'ਚ ਹੀ ਆ।
ਹੂੰ ਹੂੰ
ਉਹਨਾਂ ਨੂੰ ਪਤਾ ਕਿ ਕਿਸੇ ਵੇਲੇ ਵੀ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ।
ਜੀ। ਹੂੰ
ਸੋ ਇਸ ਕਰਕੇ ਫਰਵਰੀ ਮੰਨ ਕੇ ਚੱਲਿਆ ਜਾ ਰਿਹਾ ਕਿ ਇਹ ਮਹੀਨਾ ਹੋਏਗਾ ਜਦੋਂ ਇਲੈਕਸ਼ਨ ਡਨ ਹੋ ਜਾਣਾ। ਤਾਂ ਇਹ ਇੱਕ ਕਹਿ ਲਓ ਕਿ ਸਰਦੀਆਂ ਦੇ ਵਿੱਚ ਨਵਾਂ ਇਲੈਕਸ਼ਨ ਆ ਗਿਆ, ਸ਼ਹਿਰਾਂ ਦਾ ਇਲੈਕਸ਼ਨ ਆ।
ਹੂੰ
ਤੇ ਸ਼ਹਿਰਾਂ ਦਾ ਇਲੈਕਸ਼ਨ ਤੁਹਾਨੂੰ ਪਤਾ ਹੀ ਆ, ਸ਼ਹਿਰਾਂ ਦਾ ਇਲੈਕਸ਼ਨ ਨਾ ਹੋ ਕੇ ਅੱਜ ਕੱਲ੍ਹ ਪੇਂਡੂ ਇਲੈਕਸ਼ਨ ਵੀ ਹੋ ਜਾਂਦਾ, ਪੇਂਡੂ ਬੰਦੇ ਬੁਲਾ ਲਏ ਜਾਂਦੇ ਆ, ਐਡੇ ਐਡੇ, ਫਿਰ ਤੁਹਾਨੂੰ ਪਤਾ ਹੀ ਆ ਉਹਨਾਂ ਦੇ ਕੋਲ ਸੰਦ ਸਮਾਨੇ ਵੀ ਹੁੰਦੇ ਆ।
ਜੀ।
ਤਾਂ ਇਹ ਵੀ ਇੱਕ ਨਵਾਂ ਰੁਝਾਨ ਵੇਖਿਆ ਸੀ ਪਿਛਲੇ ਕੋਈ 10, 15, 20 ਸਾਲ ਤੋਂ ਨਾ, ਕਿ ਇਹ ਜਿਹੜੇ ਸ਼ਹਿਰੀ ਇਲੈਕਸ਼ਨ ਆ ਮਤਲਬ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋਏ, ਸ਼ਹਿਰੀ ਗਏ, ਕਿੰਨੇ ਕੁ ਗਏ ਉਧਰ ਨੂੰ ਪਤਾ ਹੀ ਨਹੀਂ।
ਹੂੰ ਜੀ।
ਪਰ ਇੱਥੇ ਕੀ ਆ ਕਿ ਪਿੰਡਾਂ ਚੋਂ ਆ ਜਾਂਦੇ ਆ, ਫਿਰ ਲੜਨ ਭਿੜਨ ਵਾਲੇ ਬੰਦੇ ਤੇ ਤੁਹਾਨੂੰ ਪਤਾ ਸ਼ਹਿਰੀਏ ਤਾਂ ਲੜਦੇ ਕੋਈ ਨਹੀਂ, ਉਹ ਫਿਰ ਬੁਲਾ ਲਏ ਜਾਂਦੇ ਆ।
ਹੂੰ। <laughs> ਜੀ। ਹੂੰ।
ਤਾਂ ਇਹ ਹੁਣ ਦੇਖਣਾ ਹੋਏਗਾ ਕਿ ਇਲੈਕਸ਼ਨ ਜਿਹੜੇ ਆ ਉਹ ਕਦੋਂ ਨੋਟੀਫਾਈਡ ਹੁੰਦੇ ਆ, ਕਿਹੜੀ ਤਰੀਕ ਨੂੰ ਹੋਣਗੇ, ਪਰ ਫਰਵਰੀ 'ਚ ਮੰਨਿਆ ਜਾ ਰਿਹਾ ਕਿ ਇਲੈਕਸ਼ਨ ਜਿਹੜੇ ਆ ਉਹ ਹੋ ਜਾਣਗੇ।
ਜੀ ਬਿਲਕੁਲ ਜੀ। ਹਰਬੰਸ ਸਿੰਘ MC ਸਾਹਿਬ ਕਹਿ ਰਹੇ ਨੇ ਕਿ ਬਠਿੰਡਾ ਨਗਰ ਨਿਗਮ ਵਾਰਡਬੰਦੀ ਦਾ ਬਹੁਤ ਵੱਡਾ ਰੌਲਾ ਹੈ, ਕਹਿੰਦੇ ਆਮ ਆਦਮੀ ਪਾਰਟੀ ਦੇ ਵਰਕਰ ਹੀ ਕਹਿ ਰਹੇ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ।
ਹਾਂਜੀ, ਉਹੀ ਹੈ ਨਾ ਕਿ ਤੁਸੀਂ ਦੇਖੋ ਕਿ ਮਤਲਬ ਕਿ ਵਾਰਡਬੰਦੀ ਜਦੋਂ ਹੁੰਦੀ ਆ ਤਾਂ ਉਦੋਂ ਰੌਲੇ ਇਸੇ ਕਰਕੇ ਤੇ ਪੈਂਦੇ ਆ ਨਾ ਕਿ ਕਿੱਥੋਂ ਜੋੜਿਆ ਜਾ ਰਿਹਾ, ਕਿੱਥੋਂ ਤੋੜਿਆ ਜਾ ਰਿਹਾ।
ਹੂੰ। ਜੀ।
ਤਾਂ ਇਹ ਰੌਲੇ ਦਾ ਜਿਹੜਾ ਮਤਲਬ ਕਿ ਆਪਾਂ ਕਹਿ ਲਓ ਕਾਮਨ ਸਾਂਝੇ ਤੌਰ ਤੇ ਜਿਹੜਾ ਕੇਂਦਰੀ ਬਿੰਦੂ ਹੁੰਦਾ ਉਹ ਇਹੋ ਹੁੰਦਾ ਹੈ, ਜੋੜ ਤੋੜ।
ਹੂੰ।
ਇੱਥੇ ਵੀ ਫਿਰ ਰੌਲਾ।
ਪਹਿਲਾਂ ਇੱਥੋਂ ਰੌਲਾ ਹੁੰਦਾ, ਫਿਰ ਅੱਗੇ ਜਾ ਕੇ ਤੇ ਚਲੋ ਬਾਅਦ ਚ ਜਿਵੇਂ ਮਿੱਤਰ ਕਹਿ ਰਹੇ ਨੇ ਕਿ ਪੇਪਰ ਖੋਹਣ ਵਾਲਾ ਤੇ ਪੇਪਰ ਬਣਾਉਣ ਵਾਲਾ ਤੇ ਉਹ ਤੇ ਬਾਅਦ ਦੀਆਂ ਗੱਲਾਂ ਹੋ ਜਾਂਦੀਆਂ ਫਿਰ।
ਹਾਂ ਹਾਂਜੀ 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 ਉਹ ਤਾਂ ਬਾਅਦ ਦੀਆਂ ਗੱਲਾਂ ਨੇ ਨਾ, ਰੌਲਾ ਹੱਦਬੰਦੀ ਤੋਂ ਪੈਂਦਾ।
ਹੂੰ।
ਆਪਣੇ ਪਿੰਡਾਂ ਦੇ ਵਿੱਚ ਜਿਵੇਂ ਮੰਨ ਲਓ ਬਲਾਕ ਸੰਮਤੀ ਦਾ ਇਲੈਕਸ਼ਨ, ਉਹ ਤਾਂ ਸਿੱਧਾ ਸਿੱਧਾ ਹੀ ਹੋਇਆ ਨਾ, ਜਿਵੇਂ ਪੰਚਾਇਤੀ ਇਲੈਕਸ਼ਨ ਹੁੰਦਾ।
ਹੂੰ।
ਹੁਣ ਤਾਂ ਵੈਸੇ ਪਿੰਡਾਂ ਦੇ ਵਿੱਚ ਵੀ ਵਾਰਡ ਬਣ ਗਏ ਨੇ, ਪਰ ਇਹ ਜਿਹੜਾ ਸ਼ਹਿਰਾਂ ਦੇ ਵਿੱਚ ਹੁੰਦਾ ਨਾ, ਇਹ ਵਾਰਡਬੰਦੀ ਦਾ ਬਹੁਤ ਵੱਡਾ ਰੌਲਾ ਹੁੰਦਾ ਹਮੇਸ਼ਾ।
ਜੀ। ਹੂੰ। ਜਿਹੜੇ ਹਿਸਾਬ ਨਾਲ ਮਿੱਤਰ ਦੱਸ ਰਹੇ ਨੇ ਜੀ, ਕਹਿੰਦੇ ਗੁਰਦਾਸਪੁਰ ਵੀ ਰੌਲਾ ਪੈ ਰਿਹਾ, ਡਾਕਟਰ ਦਲਵੀਰ ਜੀ ਦੱਸ ਰਹੇ ਨੇ ਤੇ ਬਰਨਾਲੇ ਦਾ ਬੂਟਾ ਸਰਪੰਚ ਜੀ ਕਹਿ ਰਹੇ ਨੇ, ਇਹਦਾ ਮਤਲਬ ਕਿ ਬਈ ਸਾਰੇ ਕਿਤੇ ਚਰਚਾ ਸ਼ੁਰੂ ਹੋ ਗਈ।
ਕਈ ਸ਼ਹਿਰਾਂ 'ਚ ਪੈ ਰਿਹਾ ਸਰ, ਕਈ ਸ਼ਹਿਰਾਂ 'ਚ ਪੈ ਰਿਹਾ। ਬਰਨਾਲਾ ਤੇ ਪਹਿਲੀ ਵਾਰੀ ਜਾਏਗਾ ਨਾ ਇਲੈਕਸ਼ਨ ਦੇ ਵਿੱਚ, ਕਿਉਂਕਿ ਐਤਕੀ ਨਿਗਮ ਬਣਾਇਆ ਇਹਨਾਂ ਨੇ।
ਹੂੰ।
ਕਿ ਬਲਾਕ ਸੰਮਤੀ ਦੇ ਵਿੱਚ ਲੰਬੀ 'ਚ ਜੋ ਹਾਰ ਹੋਈ ਆਮ ਆਦਮੀ ਪਾਰਟੀ ਦੀ, ਬਲਾਕ ਸੰਮਤੀ ਨਹੀਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ, ਜ਼ਿਲ੍ਹਾ ਪ੍ਰੀਸ਼ਦ ਤੇ ਸਾਫ਼ ਹੋ ਗਿਆ ਸਨ, ਕਲੀਨ ਸਵੀਪ ਹੀ ਹੋ ਗਿਆ।
ਹੂੰ।
ਕਿ ਧੀਰਾ ਖੁੱਡੀਆਂ ਇੱਕ ਨਾਮ ਚਰਚਿਤ ਹੋਇਆ ਕਿ ਧੀਰਾ ਖੁੱਡੀਆਂ ਹੋਰਾਂ ਨੇ ਪੋਸਟ ਪਾਈ ਆ ਕਿ ਸਿਹਤ ਦੇ ਕਾਰਨਾਂ ਕਰਕੇ ਉਹ ਥੋੜਾ ਨਦਾਰਦ ਹੋਏ ਸਨ।
ਹਾਜ਼ਰ ਨਹੀਂ ਹੋ ਸਕੇ।
ਦੇਖੋ ਗੱਲ ਇਹ ਆ ਕਿ ਚਲੋ ਖੁੱਡੀਆਂ ਸਾਹਿਬ ਨੇ ਜੋ ਗੱਲ ਕਹੀ ਹੈ ਧੀਰਾ ਖੁੱਡੀਆਂ ਨੇ, ਪਰ ਇੱਕ ਗੱਲ ਤੇ ਤੁਸੀਂ ਵੇਖੋ ਕਿ ਜਦੋਂ ਦਾ ਆਪਾਂ ਇਹ ਫੈਕਟਰ ਲੱਭਿਆ ਕਿ ਉਹਦੇ ਤੇ ਖਬਰਾਂ ਬਣੀਆਂ ਗਾ ਕਿ ਧੀਰਾ ਖੁੱਡੀਆਂ ਕਿੱਥੇ ਆ,
ਹੂੰ ਹੂੰ ਬਿਲਕੁਲ। ਜੀ।
ਧੀਰਾ ਖੁੱਡੀਆਂ ਕਿੱਥੇ ਆ। ਤਾਂ ਧੀਰਾ ਖੁੱਡੀਆਂ ਦੇਖੋ ਠੀਕ ਹੈ, ਉਹਨਾਂ ਦਾ ਆਪਣਾ ਮਤਲਬ ਕਿ ਸਪਸ਼ਟੀਕਰਨ ਹੈ, ਪਰੰਤੂ ਜਿੰਨੀ ਕੁ ਸਾਡੇ ਕੋਲ ਜਾਣਕਾਰੀ, ਉਹ ਪਹਿਲਾਂ ਬਾਹਰ ਚਲੇ ਗਏ ਸਨ, ਠੀਕ ਹੈ ਜੀ।
ਹੂੰ।
ਫਿਰ ਉਸ ਤੋਂ ਬਾਅਦ ਹੁਣ ਉਹ ਕਿਸੇ ਬਾਹਰਲੇ ਸ਼ਹਿਰ ਰਹਿੰਦੇ ਨੇ, ਹਲਕੇ 'ਚ ਹੈ ਨਹੀਂ ਗੇ।
ਜੀ। ਜੀ।
ਸਿਹਤ ਉਹਨਾਂ ਦੀ, ਮੈਂ ਸਿਹਤ ਤੇ ਕੋਈ ਟਿੱਪਣੀ ਨਹੀਂ ਕਰਾਂਗਾ, ਪਰ ਇੱਕ ਕਾਮਨ ਫੈਕਟਰ ਜਿਹੜਾ ਹੈ ਉਹ ਇਸ ਮਾਮਲੇ 'ਚ ਲੱਭਿਆ ਜਾ ਸਕਦਾ ਕਿ ਧੀਰਾ ਖੁੱਡੀਆਂ ਦੀ ਜਿਹੜੀ ਗੈਰ ਹਾਜ਼ਰੀ ਸੀਗੀ ਉਹ ਮਤਲਬ ਕਿ ਕਿਤੇ ਨਾ ਕਿਤੇ ਖੁੱਡੀਆਂ ਫੈਮਿਲੀ ਦੀ ਸਿਆਸਤ ਉਹਦੇ ਵਿੱਚ ਵੀ ਪ੍ਰਭਾਵ ਛੱਡ ਕੇ ਗਈ ਆ ਤੇ ਲੋਕਾਂ ਦੇ ਵਿੱਚ ਵੀ ਉਹਦੀ ਚਰਚਾ ਹੈ।
ਹਾਂਜੀ। ਹੂੰ। ਜੀ।
ਤੇ ਮੈਂ ਤੇ ਤੁਹਾਨੂੰ ਉਦੋਂ ਵੀ ਸਵਾਲ ਦੇ ਰੂਪ 'ਚ ਹੀ ਦੱਸਿਆ ਸੀਗਾ ਕਿ ਹਾਂ ਭਾਈ ਇਹ ਤੇ ਹੁਣ ਖੁੱਡੀਆਂ ਫੈਮਿਲੀ ਜਾਣਦੀ ਆ ਨਾ ਕਿ ਭਾਈ ਮਾਲਕ ਮੁਖਤਿਆਰੀ ਜਦੋਂ ਹੱਥ 'ਚ ਆ ਗਈ ਸਾਰਾ ਕੁਝ ਹੋ ਗਿਆ, ਤਾਂ ਉਦੋਂ ਪਾਵਰ ਦੀ ਵੰਡ ਜਿਹੜੀ ਹੁੰਦੀ ਹੈ, ਠੀਕ ਹੈ ਨਾ ਜੀ, ਕਿ ਬਈ ਉਹ ਪਾਵਰ ਦੀ ਵੰਡ ਜਿਹੜੀ ਹੈ ਉਹਦੇ ਵਿੱਚ ਧੀਰਾਂ ਖੁੱਡੀਆਂ ਸ਼ੁਰੂ ਚ ਦਿਖਾਈ ਦਿੱਤੇ, ਪਰ ਬਾਅਦ ਦੇ ਵਿੱਚ ਨਹੀਂ।
ਜੀ। ਬਿਲਕੁਲ। ਹੂੰ।
ਅਸੀਂ ਵੀ ਇਹੀ ਸਵਾਲੀਆ ਨਿਸ਼ਾਨ ਲਾਇਆ ਸੀ ਵੀ ਕੀ ਕਾਰਨ ਕੀ ਰਹੇ ਨੇ।
ਬਿਲਕੁਲ। ਬਾਕੀ ਚਲੋ ਉਹਨਾਂ ਵਾਲੀ ਗੱਲ ਵੀ ਮੰਨ ਲੈਂਦੇ ਹਾਂ ਕਿ ਸਿਹਤ ਦਾ ਕਾਰਨ ਵੀ ਹੋ ਸਕਦਾ ਹੈ, ਬਾਕੀ ਚਲੋ ਕਈ ਚੀਜ਼ਾਂ ਹੁੰਦੀਆਂ ਨੇ।
ਨਹੀਂ ਨਹੀਂ, ਬਿਲਕੁਲ ਜੀ, ਹਾਂ, ਸਿਹਤ ਤੇ ਤਾਂ ਆਪਾਂ ਕੋਈ ਟਿੱਪਣੀ ਕਰਦੇ ਹੀ ਨਹੀਂ ਜੀ, ਸਿਹਤ ਕਿਸੇ ਦੀ ਵੀ ਢਿੱਲੀ ਹੋ ਸਕਦੀ ਹੈ।
ਜੀ ਮਿੰਟੂ ਜੀ, ਬਿਲਕੁਲ। ਵੋਟਾਂ ਵਾਸਤੇ ਕਿ ਵੋਟਾਂ ਕੋਈ ਆ ਰਹੀਆਂ ਨੇ, ਵੋਟਾਂ ਅਸੀਂ ਵੀ ਸੁਣਿਆ ਸੀ ਵੋਟਾਂ ਆ ਰਹੀਆਂ ਨੇ ਤੇ ਵੋਟਾਂ ਦੇ ਨਾਲ ਨਾਲ ਜਿਹੜਾ ਵਿਵਾਦ ਹੁੰਦਾ ਉਹ ਜਗਰਾਉਂ ਵਾਲੀ ਸਾਈਡ ਕਹਿੰਦੇ ਫੇਰ ਪੈ ਗਿਆ ਜੀ।
ਵਾਰਡਬੰਦੀ ਹੁੰਦੀ ਹੈ, ਇਹਦੇ ਚ ਹੱਦਬੰਦੀ ਹੁੰਦੀ ਹੈ।
ਹੂੰ ਹੂੰ ਹੂੰ।
ਬੂਥ ਤਾਂ ਮਤਲਬ ਕਿ ਉਹ ਹੋ ਗਿਆ ਨਾ, ਪੋਲਿੰਗ ਬੂਥ ਵਾਲਾ ਸਿਸਟਮ ਹੋ ਗਿਆ।
ਜੀ ਜੀ।
ਤਾਂ ਉਹ ਇਹ ਹੁੰਦਾ ਹੈ ਕਿ ਇਲੈਕਸ਼ਨ ਦੀ ਨਾ ਹੱਦਬੰਦੀ ਹੁੰਦੀ ਹੈ, ਡੀਲਿਮਿਟੇਸ਼ਨ ਜਿਸ ਨੂੰ ਆਪਾਂ ਕਹਿ ਦਿੰਦੇ ਆ।
ਹੂੰ ਹੂੰ ਹੂੰ
ਤਾਂ ਉਹਦੇ ਵਿੱਚ ਕੀ ਹੈ ਕਿ ਜਦੋਂ ਵਾਰਡਬੰਦੀ ਕਹਿ ਲਓ ਜਾਂ ਹੱਦਬੰਦੀ ਕਹਿ ਲਓ, ਕਿ ਸਰਕਾਰ ਫਿਰ ਆਪਣੇ ਹਿਸਾਬ ਕਿਤਾਬ ਨਾਲ ਬਣਾਉਂਦੀ ਹੈ। ਇਹਨਾਂ ਦੇ ਆਪਣੇ ਬੰਦੇ ਹੁੰਦੇ ਆ, ਉਹ ਵੇਂਹਦੇ ਆ ਵੀ ਗਲੀ ਦੇ ਇਸ ਪਾਰ ਸਾਡੇ ਬੰਦੇ ਰਹਿੰਦੇ ਆ, ਉਹਨਾਂ ਨੂੰ ਇੱਧਰ ਕਰ ਦਿਓ, ਇਹਨਾਂ ਨੇ ਕਦੇ ਸਾਨੂੰ ਵੋਟ ਨਹੀਂ ਪਾਉਣੀ, ਉਹਨਾਂ ਨੂੰ ਇੱਧਰ ਕਰ ਦਿਓ।
ਹੂੰ। ਜੀ।
ਮਤਲਬ ਕਿ ਕੁਝ ਥਾਵਾਂ ਤੋਂ ਐਸੇ ਇਤਰਾਜ਼ ਆ ਰਹੇ ਨੇ ਸਾਹਮਣੇ।
ਹੂੰ ਹੂੰ
ਸ਼ਾਇਦ ਸੁਨਾਮ ਦਾ ਵੀ ਰੌਲਾ ਪੈ ਰਿਹਾ ਸੀ, ਦਾਮਨ ਬਾਜਵਾ ਇੱਕ ਦਿਨ ਕਹਿ ਰਹੇ ਸੀ ਕਿ ਉਹਨਾਂ ਨੇ ਸ਼ਾਇਦ ਲਾਈਵ ਵੀ ਕੀਤਾ ਸੀਗਾ ਇਸ ਮੁਤਲਕ। ਤਾਂ ਮਤਲਬ ਕਿ ਉਹ ਹੁੰਦੀ ਹੈ ਵਾਰਡਬੰਦੀ, ਜਿਹੜਾ ਤੁਸੀਂ ਆ ਕੌਂਸਲ ਆਪਣਾ ਮਲੋਟ ਇੱਕ ਤਰ੍ਹਾਂ ਨਾਲ ਕਹਿ ਲਓ ਕੌਂਸਲ ਹੈ, ਠੀਕ ਹੈ ਜੀ, ਇਹਦੇ ਵਾਰਡ ਹੈ ਨਾ, ਫਲਾਣਾ ਕਾਉਂਸਲਰ ਫਲਾਣੇ ਵਾਰਡ ਤੋਂ ਫਲਾਣੇ, ਤਾਂ ਵਾਰਡ ਦੀ ਜਿਹੜੀ ਬਣਤਰ ਹੈ ਉਸ ਨੂੰ ਵਾਰਡਬੰਦੀ ਕਹਿ ਲਓ ਜਾਂ ਹੱਦਬੰਦੀ ਕਹਿ ਲਓ, ਉਹਦਾ ਰੌਲਾ ਜ਼ਰੂਰ ਆ ਕਈ ਸ਼ਹਿਰਾਂ 'ਚ।
ਹੂੰ ਹੂੰ। ਜੀ। ਹੂੰ। ਜੀ। ਹੂੰ
ਤੇ ਬਾਕੀ ਜਿਹੜੀ ਗੱਲ ਇਲੈਕਸ਼ਨ ਦੀ ਆ, ਇਲੈਕਸ਼ਨ ਫਰਵਰੀ ਦੇ ਵਿੱਚ ਦੇਖੋ ਕੀ ਆ ਕਿ 1 ਜਨਵਰੀ 2026 ਤੋਂ ਤਾਂ ਮਰਦਮਸ਼ੁਮਾਰੀ ਸਟਾਰਟ ਹੋ ਜਾਣੀ ਆ। ਇਸ ਕਰਕੇ 31 ਦਸੰਬਰ ਤੱਕ ਵਾਰਡਬੰਦੀ ਜਾਂ ਹੱਦਬੰਦੀ ਮੁਕੰਮਲ ਕਰਨਾ ਇਹਨਾਂ ਵਾਸਤੇ ਜ਼ਰੂਰੀ ਸੀ।
ਹੂੰ। ਜੀ।
ਇਹਨਾਂ ਨੇ ਫਿਰ ਹੁਣ ਕਾਹਲੇ ਪੈਰੋਂ ਕੰਮ ਕੀਤਾ, ਕਿਉਂਕਿ ਇਹ ਜਿਹੜਾ ਇਲੈਕਸ਼ਨ ਸੀਗਾ ਨਾ ਸਰ, ਇਹ ਇਲੈਕਸ਼ਨ ਹੋਣਾ ਸੀਗਾ 2020 ਦੇ ਵਿੱਚ, ਉਦੋਂ ਆ ਗਿਆ ਕੋਵਿਡ, ਫਿਰ ਇਹ ਇਲੈਕਸ਼ਨ ਗਾਂਹ ਕਰਵਾਇਆ ਗਿਆ ਜਾ ਕੇ 21 ਚ।
ਹੂੰ ਹੂੰ।